ਹਾਂਜੀ, ਅੱਜ ਪਿੰਡ ਜੀਵਨ ਸਿੰਘ ਵਾਲਾ ਦੇ ਗੰਦੇ ਨਾਲੇ ਦੇ ਵਿੱਚ ਇੱਕ ਅੱਜ ਟਰੱਕ ਡਿੱਗਿਆ ਤੇ ਟਰੱਕ ਡਿੱਗਣ ਕਾਰਨ ਤੇ ਇੱਕ ਜਿਹੜਾ ਡਰਾਈਵਰ ਸੀ ਵਿੱਚ, ਉਸ ਦੀ ਵੀ ਮੌਤ ਹੋ ਗਈ। ਸੀਮਿੰਟ ਦਾ ਇਹ ਟਰੱਕ ਭਰਿਆ ਹੋਇਆ ਸੀ। ਇਸੇ ਜਗ੍ਹਾ ਦੇ ਵਿੱਚ ਹੀ ਪਹਿਲਾਂ ਜਿਹੜੀ ਪਿੱਛੇ ਜੇ ਦੁਰਘਟਨਾ ਹੋਈ ਸੀ, ਇੱਕ ਬੱਸ ਡਿੱਗੀ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਜਾਨਾਂ ਚਲੀਆਂ ਗਈਆਂ ਸੀ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿਵੇਂ ਹੁਣ ਉਸ ਟਰੱਕ ਨੂੰ ਬਾਹਰ ਕੱਢਿਆ ਜਾ ਰਿਹਾ। ਤੇ ਇਹ ਜਿਹੜਾ ਪੁਲ ਆ, ਬਹੁਤ ਜ਼ਿਆਦਾ ਤੰਗ ਆ। ਇਸ ਤੰਗ ਪੁਲ ਹੋਣ ਕਾਰਨ ਕਰਕੇ ਬਹੁਤ ਜਿਹੜੀਆਂ ਇੱਥੇ ਦੁਰਘਟਨਾ ਹੁੰਦੀਆਂ ਨੇ। ਤੁਹਾਨੂੰ ਪਤਾ ਹੀ ਆ, ਪਿੱਛੇ ਜੇ ਆਪਾਂ ਵੀਡੀਓ ਵੀ ਪਾਈ ਸੀ ਇੱਕ, ਜਿਹੜੇ ਇੱਥੇ ਹੰਪ ਬਣਾਏ ਗਏ ਨੇ ਪੁਲ ਦੇ ਦੋਨਾਂ ਪਾਸੇ। ਜੇਕਰ ਕੋਈ ਵੀ ਵੀਰ ਇੱਧਰ ਆਉਂਦਾ ਗਾ ਤਾਂ ਤੁਸੀਂ ਧਿਆਨ ਨਾਲ ਜ਼ਰੂਰ ਆਇਆ ਕਰੋ, ਕਿਉਂਕਿ ਗੰਦਾ ਨਾਲਾ ਜਿਹੜਾ ਇੱਥੇ ਬਹੁਤ ਡੂੰਘਾ, ਇਹ ਇੱਥੇ ਦਲਦਲ ਬਣੀ ਹੋਈ ਆ। ਤੇ ਤੁਸੀਂ ਜਿੰਨਾ ਜਿਹੜੇ ਵੀ ਇੱਧਰ ਵੀਰ ਆਉਂਦੇ ਨੇ, ਸਾਰੇ ਧਿਆਨ ਦੇ ਨਾਲ ਆਇਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤੇ ਸਾਰੀ ਵੀਡੀਓ ਨੂੰ ਦੇਖੋ ਤੇ ਕਿਸ ਤਰ੍ਹਾਂ ਇਹਦੇ ਵਿੱਚ ਜਿਹੜਾ ਗੰਦਾ ਨਾਲੇ ਦੇ ਵਿੱਚ ਜਿਹੜਾ ਟਰੱਕ ਪਲਟਿਆ। ਟਰੱਕ ਸੀ ਜਿਹੜਾ ਇਹ ਸੀਮਿੰਟ ਦਾ ਭਰਿਆ ਹੋਇਆ ਸੀ। ਦੱਸੀ ਦਾ ਕਹਿੰਦੇ ਵੀ ਇੱਕ ਇਹਦੇ ਵਿੱਚ ਡਰਾਈਵਰ ਸੀਗਾ, ਉਹ ਹੀ ਚਲਾਉਂਦਾ ਸੀ ਜਿਹੜਾ, ਉਸ ਦੀ ਡੈਥ ਹੋ ਗਈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰੋ। Thank you.